ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਸਵਾਗਤ ਹੈ। ਤੁਸੀਂ ਜੁੜ ਗਏ ਹੋ tirathworld ਦੇ ਨਾਲ। ਆ ਤੁਹਾਨੂੰ ਇੱਕ ਵੀਡੀਓ ਦਿਖਾਉਣੀ ਆ। ਇਹ ਵੀਡੀਓ ਦੇਖ ਕੇ ਉਹਨਾਂ ਦੇ ਮੂੰਹ ਤੇ ਚਪੇੜ ਪੈਣੀ ਆ ਜਿਹੜੇ ਆਪਣੇ ਬੱਚਿਆਂ ਨੂੰ ਗਾਣਿਆਂ ਤੇ ਨਚਾਈ ਜਾਂਦੇ ਨੇ, ਨਚਾਰ ਬਣਾਈ ਜਾਂਦੇ ਨੇ, ਰੀਲਾਂ ਤੇ ਨਚਾ ਨਚਾ ਕੇ ਉਹਨੂੰ ਟੈਲੈਂਟ ਕਹਿੰਦੇ ਨੇ। ਅਸਲੀ ਟੈਲੈਂਟ ਕੀ ਆ? ਆ ਵੀਡੀਓ ਦੇਖਿਓ, ਕੁੜੀ ਆ ਹਰਿਆਣੇ ਦੀ, ਅੱਠ ਸਾਲ ਦੀ ਕੁੜੀ ਆ ਤੇ ਇਹ ਕੁੜੀ ਨੇ ਪਝੱਤਰ ਕਿੱਲੋ weight ਚੁੱਕਿਆ ਸਿਰਫ ਅੱਠ ਸਾਲ ਦੀ ਕੁੜੀ ਨੇ। ਤੇ ਇਹਦੀ ਟ੍ਰੇਨਿੰਗ ਕਿੰਨੀ ਹੋਊਗੀ, ਤੇ ਅੱਠ ਨੌ ਸਾਲ ਦੀ ਕੁੜੀ ਹੈ, ਟ੍ਰੇਨਿੰਗ ਕਿੰਨੀ ਹੋਊ, ਤੇ ਇਹਦੇ ਪਿਓ ਨੇ, ਇਹਦੀ ਫੈਮਿਲੀ ਨੇ ਕਿੰਨੀ ਮਿਹਨਤ ਕਰੀ ਹੋਊ, ਜਿਹਦੇ ਸਦਕਾ ਇਹ ਕੁੜੀ ਨੇ ਇੱਕ ਰਿਕਾਰਡ ਕਾਇਮ ਕਰਤਾ, ਵਰਲਡ ਰਿਕਾਰਡ ਕਾਇਮ ਕਰਤਾ। ਆਹ ਵੀਡੀਓ ਦੇਖੋ, ਇਹੋ ਜਿਹੇ ਮਾਪੇ ਵੀ ਨੇ ਜੋ ਆਪਣੇ ਬੱਚਿਆਂ ਨੂੰ ਖੇਡਾਂ ਪ੍ਰਤੀ ਇਸ ਤਰ੍ਹਾਂ ਉਤਸ਼ਾਹਿਤ ਕਰਦੇ ਨੇ। ਤੇ ਮਹਿਜ ਨੌ ਸਾਲ ਦੀ ਕੁੜੀ ਹੈ ਤੇ ਜਿਹਨੇ ਪਝੱਤਰ ਕਿੱਲੋ ਵਜ਼ਨ ਚੱਕਿਆ। ਹੁਣ ਤੁਸੀਂ ਇਹ ਦੇਖ ਲਓ ਬਈ ਆਪਣੇ ਬੱਚਿਆਂ ਨੂੰ ਕੀ ਬਣਾਉਣਾ, ਇਹੋ ਜਿਹੇ ਟੈਲੈਂਟ ਪੈਦਾ ਕਰਨਾ ਜਾਂ ਫਿਰ ਨਚਾਰ ਵਾਲਾ ਟੈਲੈਂਟ ਪੈਦਾ ਕਰਨਾ, ਜਾਂ ਆਪਣੇ ਬੱਚਿਆਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕਰਨਾ ਜਾਂ ਫਿਰ ਗਾਣਿਆਂ 'ਤੇ ਸਿਰਫ ਰੀਲਾਂ 'ਤੇ ਨਚਾਉਣਾ। ਇਹ ਸਾਡਾ ਦੁਖਾਂਤ ਬਣ ਗਿਆ ਅੱਜ ਦਾ, ਇਹ ਸਾਡਾ ਇੱਕ ਦੁੱਖ ਬਣ ਗਿਆ ਕਿ ਅਸੀਂ ਆਪਣੇ ਬੱਚਿਆਂ ਨੂੰ ਸਿਰਫ ਰੀਲਾਂ 'ਤੇ ਨਚਾਉਣ ਜੋਗੇ ਰਹਿ ਗਏ। ਉਹਨੂੰ ਅਸੀਂ ਟੈਲੈਂਟ ਕਹਿੰਦੇ ਹਾਂ, ਫਿਰ ਉਹਨਾਂ ਵੀਡੀਓ 'ਤੇ ਤਾੜੀਆਂ ਮਾਰਦੇ ਹਾਂ, ਹੱਸਦੇ ਹਾਂ, ਪਰ ਅਸਲ ਵਿੱਚ ਟੈਲੈਂਟ ਕੀ ਆ? ਆਹ ਦੇਖੋ, ਇਸ ਬੇਟੀ ਦੇ ਪਿੱਛੇ ਇਸ ਦੇ ਪਿਓ ਨੇ ਕਿੰਨੀ ਮਿਹਨਤ ਕਰੀ ਹੋਣੀ ਹੈ, ਇਸ ਦੇ ਸਿਖਾਉਣ ਵਾਲੇ ਕੋਚ ਦੀ ਕਿੰਨੀ ਮਿਹਨਤ ਹੋਣੀ ਹੈ। ਅਸਲ ਵਿੱਚ ਟੈਲੈਂਟ ਇਹ ਆ, ਆਪਣੇ ਬੱਚਿਆਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕਰੋ ਤਾਂ ਕਿ ਬੱਚੇ ਇਸ ਦੇਸ਼ ਦੇ ਭਵਿੱਖ ਬਣ ਸਕਣ ਤੇ ਇਸ ਦੇਸ਼ ਦਾ ਨਾਂ ਚਮਕਾ ਸਕਣ। ਟੈਲੈਂਟ ਹੋਰ ਵੀ ਤਰ੍ਹਾਂ ਦੇ ਬਹੁਤ ਨੇ, ਪਰ ਆਹ ਨਚਾਰਾਂ ਦੇ ਟੈਲੈਂਟ ਤੋਂ ਵਧੀਆ ਇੱਦਾਂ ਦਾ ਟੈਲੈਂਟ ਹੋਣਾ ਚਾਹੀਦਾ। ਆਹ ਵੀਡੀਓ ਦੇਖੋ, ਇੱਕ ਨੌ ਸਾਲ ਦੀ ਕੁੜੀ, ਅੱਠ ਨੌ ਸਾਲ ਦੀ, ਜਿਹਨੇ ਪਝੱਤਰ ਕਿੱਲੋ weight ਚੱਕ ਕੇ ਇੱਕ ਰਿਕਾਰਡ ਕਾਇਮ ਕਰਤਾ। ਤੇ ਹੁਣ ਜਿਸ ਮਾਪਿਆਂ ਦੀ ਇਹ ਧੀ ਆ, ਜਿਸ ਪਿਓ ਦੀ ਧੀ ਆ, ਉਹਦਾ ਮਾਣ ਕਿੰਨਾ ਵਧਿਆ ਹੋਣਾ, ਕਿੰਨਾ ਉਹਦੇ ਅੰਦਰ ਖੁਸ਼ੀ ਦੀ ਲਹਿਰ ਹੋਣੀ ਆ ਕਿ ਮੇਰੀ ਬੇਟੀ ਨੇ ਇਹ ਸਥਾਨ ਹਾਸਲ ਕੀਤਾ। ਨਚਾਰਾਂ ਵਿੱਚ ਸਥਾਨ ਹਾਸਲ ਨਹੀਂ ਕੀਤਾ, ਰੀਲਾਂ 'ਤੇ ਨੱਚ ਨੱਚ ਸਥਾਨ ਹਾਸਲ ਨਹੀਂ ਕੀਤਾ। ਇੱਕ ਮਾਣ ਦੀ ਗੱਲ ਹੈ ਕਿ ਇਸ ਧੀ ਨੇ ਨੌ ਸਾਲ ਦੀ ਉਮਰ ਦੇ ਵਿੱਚ ਪਝੱਤਰ ਕਿਲੋ weight ਚੁੱਕਿਆ ਖੇਡਾਂ ਦੇ ਵਿੱਚ। ਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਇੱਦਾਂ ਦੀ ਖੇਡਾਂ ਪ੍ਰਤੀ ਉਤਸ਼ਾਹਿਤ ਕਰੋ, ਕਿਸੇ ਨਾ ਕਿਸੇ ਖੇਡ ਪ੍ਰਤੀ ਲਿਜਾਓ ਤਾਂ ਕਿ ਤੁਹਾਡੇ ਬੱਚੇ ਮਜ਼ਬੂਤ ਹੋ ਸਕਣ, ਸਰੀਰਕ ਤੌਰ 'ਤੇ ਮਜ਼ਬੂਤ ਹੋ ਸਕਣ, ਤਾਂ ਕਿ ਉਹ ਖੇਡਾਂ ਪ੍ਰਤੀ ਉਤਸ਼ਾਹਿਤ ਹੋਣ ਅਤੇ ਕਮ ਸੇ ਕਮ ਆਉਣ ਵਾਲੇ ਭੈੜੇ ਸਮੇਂ ਵਿੱਚ ਆਪਣੀ ਰੱਖਿਆ ਆਪ ਕਰ ਸਕਣ। ਸੋ ਵੀਡੀਓ ਦੇ ਕਮੈਂਟ ਬਾਕਸ ਵਿੱਚ ਵਿਚਾਰ ਜ਼ਰੂਰ ਸਾਂਝੇ ਕਰੋ। ਸਤਿ ਸ਼੍ਰੀ ਅਕਾਲ।